ਸਿਪਾਹ ਸਲਾਰਾਂ ਵੱਲ ਸੀ ਭੇਜੀ ਸਤਿਗੁਰ ਹਾਂ, ਭਾਵੇਂ ਟੱਕਦੀ ਧਰਤ ਨੂੰ ਅਣਦਿਸ ਕਪਟੀ ਛਾਂ। ਕੀਰਤਪੁਰ ਦੇ ਵੱਲ ਸੀ ਦਿੱਤਾ ਦੁਸ਼ਮਣ ਰਾਹ, ਖਾਲੀ ਕੀਤਾ ਤਾਂ ਕੁਝ ਵੱਲ ਸਤਲੁਜ ਦਰਿਆ। ਵਸਲ ਚ ਬਿਰਹੇ ਬਾਲ ਦੇ ਸਿੰਘ ਗੁਰੂ ਦੇ ਕੋਲ, ਚੌਂਦਿਸ ਖੜੇ ਸੀ ਗੜ ਬਣੇ ਪਹਿਰੇਦਾਰ ਅਡੋਲ। ਸਿਪਾਹ ਸਲਾਰਾਂ ਵੱਲ ਸੀ ਭੇਜੀ ਸਤਿਗੁਰ ਹਾਂ, ਭਾਵੇਂ ਟੱਕਦੀ ਧਰਤ ਨੂੰ ਅਣਦਿਸ ਕਪਟੀ ਛਾਂ। ਸਿਪਾਹ ਸਲਾਰਾਂ ਵੱਲ ਸੀ।
ਪਤਾ ਹੈ ਕਿ ਅਨੰਦਪੁਰ ਸਾਹਿਬ ਹੁਣ ਨਹੀਂ ਪਰਤਣਾ। ਸ਼ਾਹੀ ਟਿੱਬੀ ਤੇ ਵੱਡੀ ਜੰਗ ਦਰਪੇਸ਼ ਪੈ ਗਈ ਸੀ। ਭਾਈ ਉਦੇ ਸਿੰਘ, ਭਾਈ ਜੀਵਨ ਸਿੰਘ ਅਤੇ ਗੁਰੂ ਦੇ ਹੋਰ ਬਹੁਤ ਲਾਡਲੇ ਸਿੰਘ ਸ਼ਹੀਦੀਆਂ ਪਾ ਗਏ ਨੇ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਤੇਗ ਚਲਾਈ, ਤੇਗ ਵਾਹੀ ਦੇਖ ਕੇ ਅਣਡਿਠ ਕੀਤਾ, ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਬੋਲੋ।
ਪਾਤਸ਼ਾਹ ਜਾਣਦੇ ਨੇ ਕਿ ਇਹਨਾਂ ਪੈਂਡਿਆਂ ਤੇ ਪੋਹ ਦੀਆਂ ਸ਼ਹੀਦੀਆਂ ਨੇ ਨਵੀਂ ਤਵਾਰੀਖ ਲਿਖਣੀ ਹੈ। ਫਿਰ ਵੀ ਅਡੋਲ, ਨਿਰਭਉ, ਨਿਰਵੈਰ। ਸਾਹਮਣੇ ਜੋ ਦੁਸ਼ਮਣ ਹੈ, ਪਹਿਲਾ ਵਾਰ ਉਹਦਾ। ਸਰਸਾ ਨਦੀ ਬਹੁਤ ਚੜ੍ਹ ਕੇ ਆਈ ਹੈ। 7 ਮਹੀਨੇ ਘੇਰੇ ਵਿੱਚ, ਬਾਹਰ ਆਏ ਤਾਂ ਵੱਡਾ ਹਮਲਾ ਹੋਇਆ। ਅੱਗੇ ਕਿੱਧਰ ਨੂੰ ਜਾਣਾ ਹੈ, ਇਹ ਸਿਰਫ ਪਾਤਸ਼ਾਹ ਦੇ ਰੰਗ ਨੇ। ਨਦੀ ਪਾਰ ਕਰਨੀ ਹੈ, ਦੁਸ਼ਮਣ ਪਿੱਛੇ ਆ ਰਿਹਾ, ਪਰ ਪਾਤਸ਼ਾਹ
ਆਖਰ ਤੁਰਿਆ ਕਾਫਲਾ ਸਰਸਾ ਨਦੀ ਦੇ ਵੱਲ,
ਸਵੇਰ ਦਾ ਸਮਾਂ, ਪਾਤਸ਼ਾਹ ਅੰਮ੍ਰਿਤ ਵੇਲਾ ਸੰਭਾਲਦਿਆਂ ਸਰਸਾ ਨਦੀ ਦੇ ਕੰਢੇ ਆਸਾ ਦੀ ਵਾਰ ਦਾ ਕੀਰਤਨ ਕਰਦੇ ਨੇ।
ਵੱਡੇ ਕੀਆਂ ਵਡਿਆਈਆਂ, ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨ ਜਾਏ। ਸੋ ਕਰਤਾ ਕਾਦਰ ਕਰੀਮ, ਦੇ ਜੀਆਂ ਰਿਜ਼ਕ ਸੰਭਾਏ। ਸਾਈ ਕਾਰ ਕਮਾਵਣੀ, ਸਾਈ ਕਾਰ ਕਮਾਵਣੀ, ਤੁਰ ਛੋਟੀ ਤਿਨੈ ਪਾਏ।
ਦਿਵਸ ਚੜਿਓ ਲਾਂਘਾ ਪਰਿਓ, ਉੱਤਰ ਗਿਓ ਕਿਛ ਨੀਰ। ਕੋ ਆਗੈ ਕੋ ਪਾਛੈ ਵੜਿਓ, ਪਰਿਓ ਨ ਕਿਨਹੋ ਤੀਰ। ਸਾਹਿਬਜ਼ਾਦੇ ਛੱਡ ਦੋਊ ਰਹੇ ਸੋ ਸਤਿਗੁਰ ਸਾਥ। ਛੋਟੇ ਗਏ ਵਡਮਾਤ ਸੰਗ, ਭਈ ਐਸੀ ਕਿਛ ਬਾਤ।
ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਭਾਵੇਂ ਕੱਖ ਨਾ ਰਹੇ ਪਿਆਰਿਓ।
ਸਰਸਾ ਨਾਰਾ ਬੜੋ ਗੁਰਮਾਰਾ, ਲਹਿਓ ਇਹ ਔਸਰ ਨੀਰ ਬੜਾਇਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਸਾ ਨਦੀ 'ਚ ਆਪਣਾ ਘੋੜਾ ਠੱਲ ਦਿੱਤਾ। ਸਰਸਾ ਵਿਚਕਾਰ ਰੁਕ ਕੇ ਪਿੱਛੇ ਵੈਰੀ ਉੱਪਰ ਕਈ ਤੀਰ ਛੱਡੇ ਤੇ ਨਾਮੀ ਜਰਨੈਲ ਢੇਰੀ ਕਰ ਦਿੱਤੇ। ਵੱਡੇ ਸਾਹਿਬਜ਼ਾਦੇ ਪਾਤਸ਼ਾਹ ਨਾਲ ਸਰਸਾ ਪਾਰ ਕਰ ਗਏ। ਸਾਰਾ ਵਹੀਰ ਬੁਰੀ ਤਰ੍ਹਾਂ ਖਿੰਡ ਗਿਆ। ਕੋਈ ਪਾਰ ਹੋ ਗਿਆ, ਕੋਈ ਕਾਫਲੇ ਵਿੱਚੋਂ ਰੁੜ ਗਿਆ, ਕੋਈ ਸ਼ਹੀਦੀ ਪ੍ਰਾਪਤ ਕਰ ਗਿਆ। ਅਨੇਕਾਂ ਗ੍ਰੰਥ ਸਮੇਤ ਵੱਡ ਆਕਾਰੀ ਗ੍ਰੰਥ ਵਿਦਿਆਸਰ ਵੀ ਸਰਸਾ ਦੀ ਭੇਟ ਚੜ੍ਹ ਗਿਆ। ਕਈ ਸਿੱਖ ਬੀਬੀਆਂ ਤੇ ਬਿਰਧ ਸ਼ਹੀਦੀਆਂ ਪਾ ਗਏ। ਸਰਸਾ ਨਦੀ ਪਾਰ ਕਰਕੇ ਗੁਰੂ ਸਾਹਿਬ ਰੋਪੜ ਵੱਲ ਵਧੇ ਤਾਂ ਪਤਾ ਲੱਗਾ ਕਿ ਅੱਗੋਂ ਸਰਹੰਦ ਵੱਲੋਂ ਤੁਰਕ ਫੌਜ ਚੜ੍ਹੀ ਆਉਂਦੀ ਹੈ। ਭਾਈ ਬਚਿੱਤਰ ਸਿੰਘ 100 ਸਿੰਘਾਂ ਨਾਲ ਮਲਕਪੁਰ ਰੰਗੜਾਂ ਵਿੱਚ ਤਾਇਨਾਤ ਕੀਤੇ ਗਏ। ਗੁਰੂ ਸਾਹਿਬ ਪਿੰਡ ਕੋਟਲਾ ਨਿਹੰਗ ਖਾਨ ਪਹੁੰਚੇ। ਮਲਕਪੁਰ ਰੰਗੜਾਂ 'ਚ ਸਾਰੇ ਸਿੰਘ ਗਹਿ ਗੱਚ ਲੜਾਈ ਲੜਦਿਆਂ ਸ਼ਹੀਦ ਹੋ ਗਏ। ਭਾਈ ਬਚਿੱਤਰ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਏ। sahibzada Ajit Singh ਅਤੇ ਭਾਈ ਮਦਨ ਸਿੰਘ ਕੋਈ ਸਿੰਘਾਂ ਨਾਲ ਪਿੱਛਿਓਂ ਆ ਰਹੇ ਸਨ। ਉਹਨਾਂ ਭਾਈ ਬਚਿੱਤਰ ਸਿੰਘ ਨੂੰ ਮੈਦਾਨ ਤੋਂ ਜ਼ਖਮੀ ਹਾਲਤ ਵਿੱਚ ਨਿਹੰਗ ਖਾਨ ਦੀ ਗੜ੍ਹੀ 'ਚ ਲੈ ਆਂਦਾ।
ਸ੍ਰੀ ਪੰਥ ਪ੍ਰਕਾਸ਼ ਭਾਈ ਰਤਨ ਸਿੰਘ ਭੰਗੂ ਲਿਖਦੇ ਨੇ ਕਿ ਅੱਗੇ ਆਈ ਰੋਪੜ ਤੁਰਕਾਰੀ, ਬਹੁਤ ਪਠਾਨ ਹੋਤ ਜਹ ਮਾਰੀ, ਥੇ ਹੁੱਤੇ ਨੌਕਰ ਥੇ ਸਤਗੁਰ, ਘਣੇ ਪਾਵਤ ਇਨਾਮ ਸੋ ਅਣਗਿਣੇ, ਘੋੜੇ ਜੋੜ ਉਨ ਦੇਤ ਇਨਾਮ, ਭਏ ਬੇਈਮਾਨ ਨਾ ਆਏ ਕਾਮ। ਨਿਹੰਗ ਖਾਨ ਪਠਾਨ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਰਿਸ਼ਤਾ ਇਤਿਹਾਸ ਦਾ ਸਤਿਕਾਰਤ ਹਵਾਲਾ ਹੈ। ਉਹ ਨਿਹੰਗ ਖਾਨ ਜਿਹਨੇ ਜ਼ਖਮੀ ਹਾਲਤ ਵਿੱਚ ਭਾਈ ਬਚਿੱਤਰ ਸਿੰਘ ਨੂੰ ਆਪਣੀ ਧੀ ਬੀਬੀ ਮੁਮਤਾਜ਼ ਦੇ ਕਮਰੇ 'ਚ ਵਾੜ ਕਿਹਾ ਸੀ ਕਿ ਇੱਥੇ ਮੇਰੇ ਧੀ ਤੇ ਜਵਾਈ ਸੁੱਤੇ ਨੇ, ਤੁਸੀਂ ਇਸ ਕਮਰੇ ਦੀ ਤਲਾਸ਼ੀ ਨਾ ਲਵੋ। ਫੇਰ ਗੁਰੂ ਵੱਲ ਕੋਟਲੇ ਗਏ, ਉਨ ਦਰਵਾਜ਼ੇ ਖੋਲ੍ਹ ਦਿਖਾਏ।
ਸਰਦਾਰਾਂ ਦਾ, ਪੀਰਾਂ ਦਾ ਗੁਰੂਆਂ ਨਾਲ ਬਹੁਤ ਗੂੜ੍ਹਾ ਰਿਸ਼ਤਾ ਰਿਹਾ ਔਰ ਸਾਡੇ ਇਤਿਹਾਸ ਦੇ ਵਿੱਚ ਉਹਨਾਂ ਦਾ ਕਾਫੀ ਯੋਗਦਾਨ ਰਿਹਾ। ਉਹ ਗੁਰੂਆਂ ਵੱਲੋਂ ਲੜੇ ਵੀ, ਸ਼ਹੀਦ ਵੀ ਹੋਏ। ਜਿਵੇਂ ਅਸੀਂ ਉਦਾਹਰਨ ਦਿੰਦੇ ਹਾਂ ਪੀਰ ਬੁੱਧੂ ਸ਼ਾਹ ਜੀ ਦੀ, ਫਿਰ ਉਸ ਤੋਂ ਬਾਅਦ ਨਬੀ ਖਾਂ ਗਨੀ ਖਾਂ ਜੀ ਦੀ, ਫਿਰ ਕੋਟਲਾ ਨਿਹੰਗ ਦੇ ਨਿਹੰਗ ਖਾਂ ਜੀ ਦੀ। ਸੋ ਇਹ ਮੈਂ ਇਹ ਮੰਨਦਾ ਕਿ ਇੱਕ ਬਹੁਤ ਹੀ ਖੂਬਸੂਰਤ ਰਿਸ਼ਤੇ ਜਿਹੜੇ ਆ ਇਤਿਹਾਸ 'ਚ ਪਏ ਆ, ਲੋੜ ਆ ਉਹਨਾਂ ਨੂੰ ਉਜਾਗਰ ਕਰਨ ਦੀ।
ਨਿਹੰਗ ਖਾਨ ਦੇ ਘਰੋਂ ਗੁਰੂ ਗੋਬਿੰਦ ਸਿੰਘ ਜੀ ਬਾਹਮਣ ਮਾਜਰਾ ਪਹੁੰਚੇ। ਨਿਹੰਗ ਖਾਨ ਦਾ ਮੁੰਡਾ ਰਾਹ ਦਾ ਭੇਤੀ ਹੋਣ ਕਰਕੇ ਪਿੰਡ ਲਖੀਮਪੁਰ ਤੱਕ ਨਾਲ ਗਿਆ। ਇੱਥੇ ਥੋੜ੍ਹੀ ਦੇਰ ਰੁਕਣ ਤੋਂ ਬਾਅਦ ਪਾਤਸ਼ਾਹ ਬੂੜ ਮਾਜਰੇ ਚਲੇ ਗਏ। ਮਾਜਰ ਬੂਰ ਸੁਨਾ ਇੱਕ ਗ੍ਰਾਮ, ਠਾਠ ਭਏ ਤਿਤ ਪ੍ਰਭ ਗੁਣ ਧਾਮ। ਪਾਣੀ ਪੀਓ ਤਹਾਂ ਗੁਰਦੇਵਾ, ਤਨਕ ਭਨਕ ਪਾਇਓ ਕਛ ਪੇਵਾ। ਸਾਖੀ ਹੈ ਕਿ ਬੀਬੀ ਮੁਮਤਾਜ਼ ਨੇ ਆਪਣੇ ਪਿਤਾ ਦੇ ਧੀ ਜਵਾਈ ਦੇ ਬਿਰਤਾਂਤ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਨਾਲ ਹੀ ਆਪਣਾ ਨਾਮ ਜੋੜ ਲਿਆ।
ਕੋਈ 3-4 ਸਾਲ ਪਹਿਲਾਂ ਮੈਨੂੰ ਫਰਾਂਸ ਤੋਂ ਕਿਸੇ ਔਰਤ ਦਾ ਫੋਨ ਆਇਆ ਤੇ ਉਹਨਾਂ ਨੇ ਵੀਡੀਓ ਵੇਖੀ ਸੀ ਆਪਣੇ ਜੱਦੀ ਪਿੰਡ ਹਰਦੋ ਖਾਨਪੁਰ ਦੀ। ਹਰਦੋ ਖਾਨਪੁਰ ਪਿੰਡ ਉਹ ਪਿੰਡ ਆ ਜਿਹਨੇ ਮਨੀਰ ਨਿਆਜ਼ੀ ਵਰਗਾ ਪੰਜਾਬੀ ਤੇ ਉਰਦੂ ਦਾ ਸ਼ਾਇਰ ਪੈਦਾ ਕੀਤਾ ਸੀ ਕਿ ਉਹ ਔਰਤ ਮਨੀਰ ਨਿਆਜ਼ੀ ਉਹਨਾਂ ਦੀ ਸਕੀ ਛੋਟੀ ਭੈਣ ਸੀ। ਸਾਲ ਬਾਅਦ ਉਹਨਾਂ ਦਾ ਫਿਰ ਮੈਨੂੰ ਲਾਹੌਰ ਤੋਂ ਫੋਨ ਆਇਆ ਤੇ ਫਿਰ ਗੱਲਾਂ ਕਰਦਿਆਂ ਕਰਦਿਆਂ ਉਹਨਾਂ ਨੇ ਆਪਣੇ ਸ਼ੌਹਰ ਨਾਲ ਵੀ ਮੇਰੀ ਮੁਲਾਕਾਤ ਕਰਾਈ ਫੋਨ ਤੇ, ਤੇ ਮੈਂ ਉਹਨਾਂ ਨੂੰ ਪੁੱਛ ਲਿਆ ਕਿ ਵੈਸੇ ਤੁਸੀਂ ਕਿੱਥੇ ਦੇ ਆ? ਉਹ ਕਹਿੰਦੇ ਜੀ ਸਾਡਾ ਪਿੰਡ ਰੋਪੜ ਦੇ ਕੋਲ ਸੀਗਾ ਨਿਹੰਗ, ਕੋਟਲਾ ਨਿਹੰਗ ਖਾਂ। ਫਿਰ ਮੇਰੇ ਦਿਮਾਗ ਦੇ ਵਿੱਚ ਇੱਕਦਮ ਇਹ ਸਟ੍ਰਾਈਕ ਕੀਤਾ ਵੀ ਮੇਰੇ ਗੁਰੂ ਹਿਸਟਰੀ ਜਿਹੜੀ ਸਾਡੇ ਗੁਰੂਆਂ ਦੀ ਹਿਸਟਰੀ ਆ, ਮੇਰੇ ਦਿਮਾਗ 'ਚ ਲਿਸ਼ਕ ਪਈ ਤੇ ਮੈਂ ਪੁੱਛਿਆ ਵੀ ਉੱਥੇ ਦੇ ਤੇ ਬਹੁਤ ਸਾਡਾ ਬੜਾ ਗੂੜ੍ਹਾ ਰਿਸ਼ਤਾ ਹੈ ਸਿੱਖਾਂ ਦਾ। ਤੇ ਮੈਨੂੰ ਫਿਰ ਬਿਲਕੁਲ ਹੀ ਬਹੁਤ ਹੀ ਖੁਸ਼ੀ ਹੋਈ ਜਦੋਂ ਮੈਨੂੰ ਪਤਾ ਲੱਗਾ ਕਿ ਉਹ ਉਸੇ ਪੀੜ੍ਹੀ ਦੇ ਵਿੱਚੋਂ ਸੀਗੇ ਜਿਹੜੇ ਕਿ ਉਸ ਔਰਤ ਦੇ ਸ਼ੌਹਰ ਸੀਗੇ।
ਭਾਈ ਬਚਿੱਤਰ ਸਿੰਘ ਅਤ ਜ਼ਖਮੀ ਹਾਲਤ ਵਿੱਚ ਸ਼ਹੀਦ ਹੋ ਗਏ। ਇੱਥੇ ਹੀ ਨਿਹੰਗ ਖਾਨ ਨੇ ਭਾਈ ਗੁਰਦਾਸ ਸਿੰਘ ਹੋਣੀਆਂ ਤੇ ਬੱਗਾ ਸਿੰਘ ਤਰਖਾਨ ਨੂੰ ਬੁਲਾ ਕੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਖੂਹ ਕੋਲ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਕਰ ਦਿੱਤਾ। ਬੀਬੀ ਮੁਮਤਾਜ਼ ਨੇ ਕੋਟਲਾ ਨਿਹੰਗ ਤੋਂ ਕੁਝ ਵਿੱਥ ਤੇ ਬੜੀ ਨੇੜੇ ਆਪਣਾ ਠਿਕਾਣਾ ਬਣਾਇਆ, ਜਿੱਥੇ ਉਹਨਾਂ ਬਾਕੀ ਜ਼ਿੰਦਗੀ ਭਜਨ ਬੰਦਗੀ ਅਤੇ ਸਿੰਘਾਂ ਦੇ ਵਹੀਰ ਦਾ ਠਾਹਰ ਅਤੇ ਉਹਨਾਂ ਦੀ ਮਦਦ ਵਿੱਚ ਲਾ ਦਿੱਤੀ। ਇਹ ਸਿੰਘਾਂ ਦਾ ਖਾਸ ਗੁਪਤ ਠਿਕਾਣਾ ਸੀ। ਬੀਬੀ ਮੁਮਤਾਜ਼ ਬਹੁਤ ਲੰਮੀ ਉਮਰ ਹੰਢਾਉਣ ਤੋਂ ਬਾਅਦ ਗੁਰਪੁਰ ਵਾਸੀ ਹੋ ਗਏ। ਨਿਹੰਗ ਖਾਨ ਪਰਿਵਾਰ ਤੇ ਉਹ ਸਮਾਂ ਵੀ ਆਇਆ ਜਦੋਂ 1947 ਦੀ ਵੰਡ ਹੋਈ। Punjab ਦੀ ਧਰਤੀ ਤੇ ਲਾਸ਼ਾਂ ਵਿਛੀਆਂ ਤੇ ਉਜਾੜੇ ਦੀ ਇਸ ਦਾਸਤਾਨ ਵਿੱਚ ਉਹਨਾਂ ਦੇ ਪਰਿਵਾਰ ਦੀ ਅਗਲੀ ਪੀੜ੍ਹੀ ਨੂੰ ਨਵੇਂ ਬਣੇ ਮੁਲਕ ਪਾਕਿਸਤਾਨ ਵੱਲ ਜਾਣਾ ਪਿਆ।
ਤੇ ਫਿਰ ਗੱਲ ਤੁਰਦੀ ਤੁਰਦੀ ਜਦੋਂ 47 ਤੱਕ ਪਹੁੰਚੀ ਤੇ ਮੈਂ ਪਹਿਲਾਂ ਇਹੀ ਸੋਚਦਾ ਸੀਗਾ ਕਿ ਇਸ ਪਰਿਵਾਰ ਨੂੰ ਤਾਂ ਬਾਹਿਫਾਜ਼ਤ ਬਾਰਡਰ ਤੱਕ ਪਹੁੰਚਾਇਆ ਗਿਆ ਹੋਊਗਾ ਜਾਂ ਇਹ ਉਹ ਪਰਿਵਾਰ ਸੀ ਜਿਹਨੂੰ ਰੱਖ ਲੈਣਾ ਚਾਹੀਦਾ ਸੀ। ਪਰ ਮੈਨੂੰ ਉਦੋਂ ਬੜਾ ਦੁੱਖ ਹੋਇਆ ਜਦੋਂ ਉਹਨਾਂ ਨੇ ਕਹਾਣੀ ਸੁਣਾਉਂਦਿਆਂ ਇਹ ਦੱਸਿਆ ਕਿ ਸਰਹੰਦ ਰੇਲਵੇ ਸਟੇਸ਼ਨ ਤੇ ਉਹਨਾਂ ਦੀ ਭੈਣ ਕਤਲ ਹੋ ਗਈ ਸੀ, ਉਹਨਾਂ ਦੀ ਇੱਕ ਭਤੀਜੀ ਕਤਲ ਹੋ ਗਈ, ਕੁਛ ਔਰਤਾਂ ਉਧਾਲੀਆਂ ਵੀ ਗਈਆਂ, ਲੁੱਟਮਾਰ ਵੀ ਹੋਈ।
ਗੁਰਬਿਲਾਸ ਪਾਤਸ਼ਾਹੀ ਦਸਵੀਂ ਕੋਇਰ ਸਿੰਘ, ਗੁਰਬਿਲਾਸ ਭਾਈ ਸੁੱਖਾ ਸਿੰਘ, ਤਵਾਰੀਖ ਸਿੱਧੂ ਬੈਰਾੜਾ ਤੇ ਖਾਨਦਾਨ ਫੂਲ ਮੁਤਾਬਕ ਗੁਰੂ ਸਾਹਿਬ ਦੇ ਮਹਿਲਾਂ ਬਾਰੇ ਇਤਿਹਾਸਕ ਦੋ ਸਾਖੀਆਂ ਨੇ, ਜਿਵੇਂ ਕਿ ਸਿੱਖ ਇਤਿਹਾਸ ਦੇ ਖੋਜੀ ਭੱਕਰ ਸਿੰਘ ਅਤੇ ਭਾਈ ਸੁਰਿੰਦਰ ਸਿੰਘ ਖਾਲਸਾ ਖਜੂਰਲਾ ਬਿਆਨ ਕਰਦੇ ਨੇ। ਸਰਸਾ ਨਦੀ ਤੋਂ ਮਾਤਾ ਗੁਜਰੀ ਜੀ ਕੁੰਮਾ ਮਾਸ਼ਕੀ ਦੇ ਪੱਤਣ ਨੂੰ ਸਰਸਾ ਦੇ ਕੰਢੇ ਅਤੇ ਅੱਗੇ ਸਤਲੁਜ ਦੇ ਕੰਢਿਓਂ ਗਏ ਸਨ ਅਤੇ ਗੰਗੂ ਬ੍ਰਾਹਮਣ ਉਹਨਾਂ ਨੂੰ ਇੱਥੋਂ ਅੱਗੇ ਮਿਲਿਆ ਸੀ।
ਜਿੱਥੋਂ ਦਾ ਇਤਿਹਾਸ ਅੱਗੇ ਕੀ ਹੈ ਅਸੀਂ ਜਾਣਦੇ ਹਾਂ। ਗੁਰੂ ਸਾਹਿਬ ਦੇ ਮਹਿਲ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ, ਭਾਈ ਮਣੀ ਸਿੰਘ, ਭਾਈ ਧੰਨਾ ਸਿੰਘ ਅਤੇ ਭਾਈ ਜਵਾਹਰ ਸਿੰਘ ਨਾਲ ਭਾਈ ਜਵਾਹਰ ਸਿੰਘ ਦੇ ਰਿਸ਼ਤੇਦਾਰਾਂ ਦੇ ਘਰ ਰੋਪੜ ਤੋਂ ਸੁਹਾਣੇ, ਸੁਹਾਣੇ ਤੋਂ ਨਾਹਨ, ਨਾਹਨ ਤੋਂ ਹਰਦੁਆਰ ਤੋਂ ਹੁੰਦਿਆਂ ਹੋਇਆ ਭਾਈ ਜਵਾਹਰ ਸਿੰਘ ਦੀ ਦਿੱਲੀ ਹਵੇਲੀ 'ਚ ਪਹੁੰਚੇ ਸਨ।
100 ਸਾਖੀ ਦੇ ਵਿੱਚ ਜ਼ਿਕਰ ਆਉਂਦਾ, ਸਿਰਫ ਆਹ ਹੀ ਲਾਈਨਾਂ ਆਉਂਦੀਆਂ, ਦਿੱਲੀ ਸਿੱਖ ਗੁਰੂ ਮਹਿਲ ਕੋ ਰਾਖਾ, ਗੁੱਝਾ ਭੇਦ ਕਾਹੂ ਨਹੀਂ ਲਾਖਾ। ਫਿਰ ਤਵਾਰੀ ਗੁਰੂ ਖਾਲਸਾ ਤੱਕਰ ਵੀ ਇਹ ਕਲੀਅਰ ਹੋ ਜਾਂਦਾ ਵੀ ਉਹਨਾਂ ਨੇ ਸੱਤ ਪੋਹ ਦੀ ਰਾਤ ਜਿਹੜੀ ਸੀ ਜਵਾਹਰ ਸਿੰਘ ਅਰੋੜੇ ਦੇ ਰਿਸ਼ਤੇਦਾਰਾਂ ਦੇ ਘਰ ਰਾਤ ਜਿਹੜੀ ਸੀ ਇਹ ਬਤੀਤ ਕੀਤੀ ਸੀ। ਸੂਰਜ ਪ੍ਰਕਾਸ਼ 1843 ਉੱਚੇ ਮਿਲਦੇ ਆ। ਸ੍ਰੀ ਗੁਰ ਪਦ ਪ੍ਰੇਮ ਪ੍ਰਕਾਸ਼ ਬਾਬਾ ਸਮੇਰ ਸਿੰਘ ਪਟਨਾ ਸਾਹਿਬ ਦੇ ਹੈੱਡ ਗ੍ਰੰਥੀ ਸੀ, ਬੜੇ ਵਿਦਵਾਨ ਸੀ। ਪੰਡਤ ਤਾਰਾਹਰ ਨਰੋਤਮ ਸ੍ਰੀ ਗੁਰਤੀਰਥ ਸਿੰਘ ਰਾਏ 1884 ਉਹ 'ਚੋਂ ਮਿਲਦੇ ਆ। ਤਵਾਰੀ ਗੁਰੂ ਖਾਲਸਾ ਉਹ 'ਚੋਂ ਮਿਲਦੇ ਆ। ਜਦੋਂ ਸਰਸਾ ਨੂੰ ਪਾਰ ਹੋਏ ਆ, ਅੱਗੇ ਪਿੰਡ ਘਨੌਲਾ ਆ ਗਿਆ। ਘਨੌਲੇ ਤੇ ਇੱਕ ਸ਼ਾਹੀ ਫੌਜ ਦੀ ਟੁਕੜੀ ਰੋਪੜ ਵੱਲੋਂ ਆਉਂਦੀ ਆ। ਉੱਥੇ ਝੜਪ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ। ਝੜਪ ਤੋਂ ਬਾਅਦ ਸਰਸਾ ਨਦੀ ਨੂੰ ਪਾਰ ਕਰਦੇ ਹੋਏ ਵਿਛੜੇ ਹੋਏ ਦੋ ਸਿੰਘ ਉੱਥੇ ਆਣ ਕੇ ਫਿਰ ਮਿਲਦੇ। ਇੱਕ ਦਾ ਨਾਂ ਭਾਈ ਜਵਾਹਰ ਸਿੰਘ ਅਰੋੜਾ, ਇੱਕ ਦਾ ਨਾਂ ਭਾਈ ਧੰਨਾ ਸਿੰਘ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਵੀ ਖਾਲਸੇ ਦੀਆਂ ਮਾਤਾਵਾਂ ਨੂੰ ਭਾਈ ਮਨੀ ਸਿੰਘ ਜੀ ਅੱਗੇ ਲੈ ਕੇ ਜਾ ਰਿਹਾ ਤੇ ਤੁਸੀਂ ਭਾਈ ਮਨੀ ਸਿੰਘ ਦੇ ਨਾਲ ਸਹਾਇਤਾ ਕਰੋ ਤੇ ਉਹਨਾਂ ਨੂੰ ਰੋਪੜ ਲੈ ਚੱਲੋ, ਹੋਰ ਤਾਂ ਕੋਈ ਥਾਂ ਟਿਕਾਣਾ ਨਹੀਂਗਾ। ਰੋਪੜ ਨਿਕਟ ਘਨੌਲੇ ਆ ਇੱਕ ਸਿੱਖ ਮਿਲੇ, ਉਹ ਸੈਨ ਸਮੂਹ ਸੈਨਾ ਦੀ ਸਮੂਹ ਦੇ ਵਿੱਚੋਂ ਨੱਠ ਪਾਚੋਂ ਬਾਹਰ ਨਿਕਲ ਕੇ ਆਇਆ ਤੇ ਉਹ ਫਿਰ ਆਪਣੇ ਰਿਸ਼ਤੇਦਾਰਾਂ ਦੇ ਘਰ ਲੈ ਜਾਂਦਾ ਆ। ਪੰਡਤ ਤਾਰਾਹਰ ਨਰੋਤਮ ਨੇ ਇਹ ਜ਼ਿਕਰ ਕੀਤਾ ਵੀ ਉਹ ਗੱਡੇ ਤੇ ਬੈਠ ਕੇ ਮਰਦਾਵੇਂ ਪਠਾਣਾਂ ਵਾਲੇ ਭੇਸ ਵਟਾ ਕੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਭਾਗੋ ਬੀਬੋ ਦੋ ਸੇਵਾਦਾਰਨੀਆਂ, ਭਾਈ ਮਨੀ ਸਿੰਘ, ਜਵਾਹਰ ਸਿੰਘ, ਧੰਨਾ ਸਿੰਘ, ਇਹ ਸੱਤੇ ਜਾਣੇ ਗੱਡੇ ਤੇ ਬਹਿ ਕੇ ਅਗਲਾ ਪੈਂਡਾ ਤੈਅ ਕਰਦੇ ਆ। ਇਹ ਗੱਡਾ ਉੱਥੋਂ ਜਾਂਦਾ ਆ ਸੁਹਾਣੇ ਵੱਲੋਂ, ਸੁਹਾਣੇ ਤੋਂ ਅੱਗੇ ਗੱਡਾ ਜਾਂਦਾ ਆ ਨਾਹਣ ਨੂੰ, ਨਾਹਣ ਤੋਂ ਗੱਡਾ ਅੱਗੇ ਜਾਂਦਾ ਆ ਹਰਿਦੁਆਰ ਨੂੰ, ਹਰਿਦੁਆਰ ਤੋਂ ਬਾਅਦ ਫਿਰ ਦਿੱਲੀ ਆਉਂਦਾ ਜਵਾਹਰ ਸਿੰਘ ਅਰੋੜੇ ਦੀ ਹਵੇਲੀ, ਜਿਹੜਾ ਸਿੰਘ ਨਾਲ ਹੀ ਹੈ ਤੇ ਉਹਨੇ ਗੁਰਸਿੱਖੀ ਧਾਰਨ ਕੀਤੀ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲੋਂ। 2007 ਵਿੱਚ ਅਸੀਂ ਇਹ ਥਾਂ ਨੂੰ ਲੱਭਣਾ ਕੀਤਾ ਸੀ ਸ਼ੁਰੂ, ਤੇ ਰੋਪੜ ਦੇ 25 ਮਹੱਲੇ ਸੀ, ਅਸੀਂ ਛਾਂਟਦੇ ਗਏ, ਪੰਜਾਂ ਤੇ ਆ ਗਏ, ਤਿੰਨਾਂ ਤੇ, ਦੋ ਤੇ, ਇੱਕ ਤੇ ਆ ਗਏ। ਗੱਲ ਕੀ, ਅਸੀਂ ਫਿਰ 7 ਸਾਲਾਂ ਬਾਅਦ ਉੱਥੇ ਪਹੁੰਚੇ, 7 ਦੇ ਤੁਰਿਓ 2004 ਤੇ। ਉਸ ਘਰ ਦੇ ਵਿੱਚੋਂ ਸਾਨੂੰ ਇੱਕ ਪੁਰਾਤਨ ਲਿਖਤ ਮਿਲੀ ਸੀ ਉਰਦੂ ਦੀ, ਜਿਹੜੀ 200 ਸਾਲ ਹੋਰ ਪਿੱਛੇ ਲੈ ਗਈ ਸੀ। 2 ਸਾਲ ਅਸੀਂ ਉਸ ਘਰ ਦੀਆਂ ਪੁਸ਼ਟੀਆਂ ਨੂੰ ਲਾਏ।
ਤੇ ਉਹ ਘਰ ਜਿੱਥੇ ਮਾਤਾਵਾਂ ਨੇ ਸੱਤ ਪੋਹ ਦੀ ਰਾਤ ਕੱਟੀ, ਤੇ ਉਹਨੂੰ ਅਸੀਂ 25 ਲੱਖ 'ਚ ਉਸ ਪੁਰਾਤਨ ਇਮਾਰਤ ਨੂੰ ਖਰੀਦਣ 'ਚ ਕਾਮਯਾਬ ਹੋਏ। ਤੇ ਉਹਦਾ ਨਾਂ ਆ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ, ਮੁਹੱਲਾ ਉੱਚਾ ਖੇੜਾ ਤੇ ਰੋਪੜ ਸ਼ਹਿਰ।
ਪਰ ਦੂਜਾ ਮਤ ਹੈ ਕਿ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਗੁਰੂ ਦੇ ਮਹਿਲ ਚਮਕੌਰ ਤੱਕ ਜੰਗ ਹੋਣ ਤੋਂ ਪਹਿਲਾਂ ਬਾਕੀ ਸਿੰਘ ਅਤੇ ਭਾਈ ਲਾਲ ਚੰਦ ਬੂੜੀਆ ਨਾਲ ਸਰਹੰਦ ਮਰਵਾਹਾ ਖੱਤਰੀਆਂ ਦੇ ਘਰ ਤੋਂ ਲੱਖੀ ਜੰਗਲ ਬਿਨਾਂ ਪੈੜ ਛੱਡਦਿਆਂ ਗੁਪਤ ਰੂਪ ਵਿੱਚ ਕੋਟਕਪੂਰੇ ਪਹੁੰਚੇ। ਇੱਥੇ ਕਈ ਮਹੀਨੇ ਮਾਤਾਵਾਂ ਠਹਿਰੀਆਂ ਸਨ। ਚੌਧਰੀ ਕਪੂਰ ਸਿੰਘ ਦਾ ਇਲਾਕੇ 'ਚ ਜ਼ੋਰ ਸੀ ਅਤੇ ਦਿੱਲੀ ਖਤਰੇ ਭਰਿਆ ਵੀ ਸੀ।
ਜਿਵੇਂ ਹੀ ਰੋਪੜ ਦੇ ਇਲਾਕੇ 'ਚ ਦਾਖਲ ਹੋਇਆ ਆਪਣਾ ਵਹੀਰ, ਤਾਂ ਇਹਨਾਂ 'ਤੇ ਅਟੈਕ ਹੋ ਗਿਆ ਜੀ। ਇਸ ਅਟੈਕ ਦੇ ਵਿੱਚ ਜੋ ਇਹਨਾਂ ਦੇ ਨਾਲ ਜ਼ਿੰਮੇਵਾਰ ਸਿੱਖ ਲਾਏ ਸੀਗੇ, ਭਾਈ ਚੌਪਾ ਸਿੰਘ, ਭਾਈ ਸਾਹਿਬ ਸਿੰਘ ਦਾ ਨਾਂ ਆਉਂਦਾ ਉਹਨਾਂ ਦੇ ਵਿੱਚ, ਉਹਨਾਂ ਨੇ ਰਜਿਸਟ ਕੀਤਾ, ਉਹਨਾਂ ਨੇ ਰੋਕੇ। ਉਹ ਬੀਬੀਆਂ ਵੀ ਕੁਝ ਲੜਕੇ ਸ਼ਹੀਦ ਹੋਈਆਂ ਉੱਥੇ ਜੀ। ਇਹ ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ ਜੀ ਉੱਥੋਂ ਨਿਕਲ ਗਏ, ਇਹ ਘਰਾਂ 'ਚ ਚਲੇ ਗਏ ਲੋਕ ਜਿੱਥੇ ਇੱਥੇ ਸਿੱਖਾਂ ਦੇ ਨਾਲ ਉਹਨਾਂ ਦੀ ਵਾਕਫੀ ਸੀ। ਗੁਰਬਿਲਾਸ ਪਾਤਸ਼ਾਹੀ ਦਸਵੀਂ ਭਾਈ ਸੁੱਖਾ ਸਿੰਘ, ਉਹ ਲਿਖਦੇ ਕਿ ਚਮਕੌਰ ਸਾਹਿਬ ਤੱਕ ਵਹੀਰ ਮਹਾਰਾਜ ਨੇ ਇਕੱਠਾ ਰੱਖ ਲਿਆ ਸੀ, ਪਹੁੰਚ ਗਏ ਸੀ। ਉੱਥੇ ਜਦੋਂ ਘੇਰਾ ਪੈਂਦਾ ਦਿਸਿਆ ਤੇ ਮਾਤਾ ਜੀ ਨੂੰ ਪਹਿਲਾਂ ਹੀ ਕੁਛ ਬਰਾੜ ਸਿੱਖ ਉੱਥੋਂ ਲੈ ਕੇ ਨਿਕਲ ਗਏ ਜੰਗ ਤੋਂ ਪਹਿਲਾਂ ਹੀ। ਕੋਟਕਪੂਰੇ ਆ ਕੇ ਫਿਰ ਇਹ ਕਨਫਰਮ ਹੋ ਜਾਂਦਾ ਜੀ, ਕਿਉਂਕਿ ਰਿਆਸਤੀ ਰਿਕਾਰਡ ਜਿਹੜਾ ਕੋਟਕਪੂਰੇ ਦਾ ਹੈ ਜੀ, ਜਿਸ ਦਿਨ ਕੋਰੋਨੇਸ਼ਨ ਹੋਈ ਹੈ ਮਹਾਰਾਜਾ ਫਰੀਦਕੋਟ ਦੀ, ਉਸ ਦਿਨ ਜਿਹੜੀ ਉੱਥੇ ਉਹ ਕਵਿਤਾ ਜਾਂ ਜਿਵੇਂ ਸਿਹਰਾ ਪੜ੍ਹਦੇ ਸੀ, ਆਪਣੀ ਸਿੱਖਿਆ ਪੜ੍ਹਦੇ ਹੁੰਦੇ ਸੀ, ਜਿਹੜੀ ਕਵਿਤਾ ਪੜ੍ਹੀ ਗਈ ਭਾਈ ਲੱਧਾ ਸਿੰਘ ਵੱਲੋਂ, ਉਹਦੇ ਜ਼ਿਕਰ ਆਇਆ ਜਿਵੇਂ ਬਾਦਸ਼ਾਹ ਨੂੰ ਸੰਬੋਧਨ ਕਰਦੇ ਸੀ ਕਿ ਤੁਸੀਂ ਗੁਰੂ ਛੇਵੇਂ ਪਾਤਸ਼ਾਹ ਦੀ ਸੇਵਾ ਕੀਤੀ, ਤੁਸੀਂ ਗੁਰੂ ਸੱਤਵੇਂ ਪਾਤਸ਼ਾਹ ਦੀ ਸੇਵਾ ਕੀਤੀ, ਤੁਸੀਂ ਗੁਰੂ ਨੌਵੇਂ ਪਾਤਸ਼ਾਹ ਦੀ ਸੇਵਾ ਕੀਤੀ, ਤੁਸੀਂ ਦਸਵੇਂ ਪਾਤਸ਼ਾਹ ਦੀ ਸੇਵਾ ਕੀਤੀ।
ਉਦੋਂ ਜ਼ਿਕਰ ਆਇਆ ਕਿ ਮਾਤਾ ਜੀ ਕੁਛ ਮਹੀਨੇ ਕੋਟਕਪੂਰੇ ਦੇ ਕਿਲ੍ਹੇ ਵਿੱਚ ਰਹੇ ਸੀ। ਤੇ ਇੱਥੇ ਫਿਰ ਉਹਨਾਂ ਦਾ ਰਹਿਣਾ, ਕਿਲ੍ਹੇ ਦੇ ਵਿੱਚ ਇੱਕ ਫੋਟੋ ਵੀ ਲੱਗੀ ਹੈ ਜੀ। ਉਸ ਫੋਟੋ ਦੀ ਇੱਕ ਸਿੰਪਲ ਜਿਹੀ ਕਾਪੀ ਇੱਕ ਬੁੱਕ ਦੇ ਵਿੱਚ ਹੈਗੀ ਹੈ, ਜਿਹੜੀ Professor Harbans Singh Encyclopedia of Sikhism ਉਹਨਾਂ ਲਿਖੀ ਫਰੀਦਕੋਟ ਰਿਆਸਤ ਬਾਰੇ ਜੀ। ਉਹਦੇ 'ਚ ਉਹਨਾਂ ਨੇ ਫੋਟੋ ਦਿੱਤੀ ਹੈ। ਉਹਦੇ 'ਚ ਚੌਧਰੀ ਕਪੂਰਾ ਦੋਨਾਂ ਮਾਤਾਵਾਂ ਨੂੰ ਗੁਰੂ ਸਾਹਿਬ ਦੇ ਕੋਲ ਲਈ ਖੜ੍ਹਾ।
ਉਹ ਗੜ੍ਹੀ ਕਾਫੀ ਦੇਰ ਤੱਕ ਰਹੀ ਹੈ ਅਤੇ ਇਹ ਜ਼ਿਲ੍ਹਾ ਬਣਨ ਤੋਂ ਬਾਅਦ ਨਵਾਂ ਬੱਸ ਸਟੈਂਡ ਵੀ ਬਣ ਗਿਆ ਸੀ ਕੋਟਕਪੂਰੇ, ਜਦੋਂ ਉਹ ਉੱਥੋਂ ਦਿਸਦੀ ਹੁੰਦੀ ਸੀ, ਬਹੁਤ ਉੱਚੀ ਅਤੇ ਕਾਫੀ ਖੁੱਲ੍ਹੀ ਲੰਬੀ ਚੌੜੀ ਜਗ੍ਹਾ ਸੀਗੀ ਉਹ। ਫਿਰ ਉਹ ਢਾਹ ਕੇ ਉਸ ਨੂੰ ਉੱਥੇ ਸਕੂਲ ਬਣਾ ਦਿੱਤਾ ਗਿਆ। ਅੱਜ ਵੀ ਉਹਦੀਆਂ ਚਾਰੇ ਤੁਸੀਂ ਬੁਰਜਾਂ ਵਾਲੀ ਜਗ੍ਹਾ ਜਿਵੇਂ ਹੁਣ ਦੀ ਪੁਰਾਣੀ ਹੈ, ਉਹਦੇ ਸਾਹਮਣੇ ਇੱਕ ਖਾਲੀ ਗਰਾਊਂਡ ਪਿਆ, ਪੁਰਾਣਾ ਖੂਹ ਆ ਉਹਦੇ 'ਚ। ਹੋ ਸਕਦਾ ਉਹ ਕਿਸੇ ਵੇਲੇ ਉਸ ਕਿਲ੍ਹੇ ਦਾ ਹੀ ਹਿੱਸਾ ਹੋਵੇ, ਕਿਉਂਕਿ ਕਿਲ੍ਹਿਆਂ ਦੇ ਅੱਗੇ ਖਾਲੀ ਥਾਂ ਹੋਇਆ ਕਰਦੇ ਸੀਗੇ। ਸੋ ਇੱਕ ਬਜ਼ੁਰਗ ਵੀ ਮੈਨੂੰ ਇਸ ਤਰ੍ਹਾਂ ਦਾ ਇੱਕ ਬੰਦਾ ਮਿਲਿਆ ਜਿਹਨੇ ਮੈਨੂੰ, ਉਹ ਢਾਉਣ ਵਾਲਿਆਂ 'ਚ ਸੀਗਾ ਜਦੋਂ ਗੜ੍ਹੀ ਢਾਈ ਗਈ। ਉਹ ਕਹਿੰਦਾ ਸੀ ਇੱਕ ਕੋਈ ਬਜ਼ੁਰਗ ਆਉਂਦਾ ਹੁੰਦਾ ਸੀ ਹਰ ਰੋਜ਼ ਉੱਥੇ ਮੱਥਾ ਟੇਕਣ।
ਜੋ ਰਵਾਇਤਾਂ ਦੇ ਵਿੱਚ ਸਾਨੂੰ ਦੱਸਿਆ ਜਾਂਦਾ ਸਾਡੇ ਪੁਰਖਿਆਂ ਵੱਲੋਂ, ਸਾਡੇ ਪਿਤਾ ਜੀ ਵੱਲੋਂ ਜਾਂ ਕਥਾਵਾਚਕ ਜਿੰਨੇ ਬੁੱਢੇ ਦਲ ਦੇ ਹੁੰਦੇ ਸੀ ਉਹਨਾਂ ਵੱਲੋਂ ਇਹੀ ਦੱਸਿਆ ਜਾਂਦਾ ਸੀ ਕਿ ਲਾਲ ਚੰਦ ਬੂੜੀਏ ਦੇ ਨਾਲ ਮਾਤਾ ਜੀਤੋ ਜੀ ਤੇ ਮਾਤਾ ਸੁੰਦਰੀ ਜੀ ਕੋਟਕਪੂਰਾ ਸ਼ਹਿਰ ਦੇ ਵਿੱਚ ਆਏ ਸਨ ਤੇ ਇੱਥੇ ਉਹਨਾਂ ਨੇ ਰਿਹਾਇਸ਼ ਕੀਤੀ ਸੀ।
40 ਸਿੰਘ ਚਮਕੌਰ ਦੀ ਗੜ੍ਹੀ ਅੰਦਰ।
ਜੰਗ ਚਮਕੌਰ ਦੀ ਹੋਣ ਵਾਲੀ ਹੈ, ਜਿਹਨੇ ਇਤਿਹਾਸ ਦੀ ਸਰਦਲ ਤੇ ਅਗੰਮੀ ਤਵਾਰੀਖ ਲਿਖਣੀ ਹੈ। ਇਹ ਯੋਧਿਆਂ ਦੀ ਵਾਰ ਗਾਉਂਦੀ ਧਰਤੀ ਹੈ। ਮਾਤਾ ਗੁਜਰੀ ਜੀ ਦੇ ਨਾਲ ਨਿੱਕੇ ਸਾਹਿਬਜ਼ਾਦਿਆਂ ਨੇ ਦਰਿਆਵਾਂ ਨਾਲ ਤੁਰਦਿਆਂ ਸ਼ਹਾਦਤ ਦੀ ਉਹ ਗਾਥਾ 'ਚ ਦਰਜ ਹੋਣਾ ਹੈ, ਜੋ ਪੋਹ ਦੀਆਂ ਸ਼ਹੀਦੀਆਂ ਦੀ ਲਾਸਾਨੀ ਤਵਾਰੀਖ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ 1.25 ਲੱਖ ਨਾਲ ਇੱਕ ਸਿੰਘ ਨੂੰ ਲੜਾਉਂਦਿਆਂ ਵੈਰੀ ਦੀ ਹਿੱਕ ਤੇ ਜੁਝਾਰੂ ਗਾਥਾ ਨੂੰ ਤਸਦੀਕ ਕਰਨ ਲਈ ਤਿਆਰ ਨੇ। ਧਰਤੀ ਚਮਕੌਰ ਦੀ ਉਡੀਕ ਰਹੀ ਹੈ ਗੁਰੂ ਦੇ ਸੁਭਾਗੀ ਚਰਨਾਂ ਨੂੰ।